ਜੇ ਆਪਾਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਆਪਾਂ ਮਨ 'ਚ ਸੋਚ ਵੀ ਨਹੀਂ ਸਕਦੇ ਕਿ ਇੰਨਾ ਕੁਝ ਕਿਉਂ ਹੋ ਗਿਆ, ਇਹ ਸਾਡੀ ਵਜ੍ਹਾ ਕਰਕੇ ਹੋਇਆ। ਇਹ ਮਨੁੱਖ ਦੀ ਗਲਤੀ ਕਰਕੇ ਹੋਇਆ। ਤੇ ਜੇ ਮਨੁੱਖ ਚਾਹੇ ਤੇ ਇਹ ਸੁਧਾਰ ਸਕਦਾ। ਜਿਵੇਂ ਹੁਣ ਬਾਰਸ਼ਾਂ ਖਤਮ ਹੋ ਗਈਆਂ, ਸਾਉਣ ਦਾ ਮਹੀਨਾ, ਲੋਕੀ ਕਹਿੰਦੇ ਨਾ ਬੜਾ ਵਧੀਆ ਸਾਉਣ ਦਾ ਮਹੀਨਾ ਹੁੰਦਾ। ਬਿਲਕੁਲ। ਬਾਰਸ਼ਾਂ ਹੁੰਦੀਆਂ, ਮੀਂਹ ਪੈਂਦੀਆਂ, ਉਹ ਕਾਲੀਆਂ ਘਟਾਵਾਂ ਤੇ ਕਿਧਰੇ ਦਿਸਦੀਆਂ ਹੀ ਨਹੀਂ। ਜੇ ਆਉਂਦੀਆਂ ਤੇ ਲੰਘ ਜਾਂਦੀਆਂ, ਕਿਉਂਕਿ ਇੱਥੇ ਤੇ ਹਰਿਆਵਲ ਹੀ ਨਹੀਂ। ਬਿਲਕੁਲ। ਰੁੱਖਾਂ ਦੇ ਵਿੱਚ ਇੱਕ ਸ਼ਕਤੀ ਹੁੰਦੀ ਆ, ਇਹੋ ਜਿਹੀ ਸ਼ਕਤੀ ਹੁੰਦੀ ਬੱਦਲਾਂ ਨੂੰ ਖਿੱਚਣ ਦੀ। ਜਦੋਂ ਰੁੱਖ ਦੀ ਹਰਿਆਵਲ ਹੀ ਇੰਨੀ ਹੋਊਗੀ, ਬੱਦਲ ਉੱਥੇ ਆਉਣਗੇ ਤੇ ਭਰਪੂਰ ਮਾਤਰਾ ਵਿੱਚ ਵਰ ਕੇ ਜਾਣਗੇ। ਬਿਲਕੁਲ। ਤੇ ਹੁਣ ਖਤਮ ਹੋ ਗਿਆ ਨਾ। ਬਸ ਇਹ ਚੀਜ਼ਾਂ ਕਿਉਂ ਹੋਈਆਂ? ਰੁੱਖਾਂ ਦੀ ਘਾਟ। ਇਸੇ ਕਰਕੇ ਰੁੱਖਾਂ ਲਾਉਣ ਦਾ ਜਿਹੜਾ ਪ੍ਰਣ ਹੈ ਮਨ 'ਚ ਕੀਤਾ ਹੋਇਆ ਵੀ ਰੁੱਖ ਲਾਓ, ਵੱਧ ਤੋਂ ਵੱਧ ਲਾਓ, ਇਹ ਤੇ ਸਾਡੇ ਜੀਵਨ ਦਾਤੇ, ਜੀਵਨ ਬਚਾਓ।
ਤੁਸੀਂ ਕਹਿ ਰਹੇ ਹੋ ਕਿ ਰੁੱਖ ਮੇਰੇ ਜਿਹੜੇ ਧੀਆਂ ਪੁੱਤਾਂ ਵਰਗੇ ਨੇ।
ਬਿਲਕੁਲ।
ਹੈ ਨਾ, ਤੁਸੀਂ ਗੱਲ ਕਰ ਰਹੇ ਸੀਗੇ।
ਬਿਲਕੁਲ।
ਤੇ ਕਿਵੇਂ ਧੀਆਂ ਪੁੱਤਾਂ ਵਾਂਗੂ ਕਿਵੇਂ ਮੰਨਦੇ ਹੋ ਇਹਨਾਂ ਨੂੰ?
ਵੇਖੋ ਜੀ, ਅੱਜ ਸਵੇਰ ਤੋਂ ਲੈ ਕੇ ਹੁਣ 2:30, 3 ਵੱਜ ਚੁੱਕੇ ਆ। ਹਾਂਜੀ। ਮੇਰਾ ਖਿਆਲ 8 ਵਜੇ ਤੋਂ ਲੈ ਕੇ ਇਹਨਾਂ ਦੀ ਪਰਵਰਿਸ਼ ਜਿਹੜੀ ਚੱਲਣ ਡਈ ਆ। ਹਾਂ। ਇਹਨਾਂ ਵਿੱਚ ਜੋ ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਨੂੰ ਕੀ ਕੀ ਪ੍ਰੋਬਲਮ ਹੈਗੀ, ਆਪਾਂ ਦੂਰ ਕਰਦੇ ਆ। ਇਦਾਂ ਹੀ ਤੇ ਬੱਚਿਆਂ ਨਾਲ ਕਰਦੇ।
ਬਿਲਕੁਲ ਕਰਦੇ।
ਇਦਾਂ ਹੀ ਬੱਚੇ ਪਾਲਦੇ ਆ।
ਬਿਲਕੁਲ, ਬਿਲਕੁਲ।
ਤੇ ਉਹ ਉਸੇ ਤਰੀਕੇ ਨਾਲ ਜੋ ਕੇਅਰ ਉਹ ਬੱਚਿਆਂ ਦੀ ਕਰੀਦੀ, ਉਹੀ ਕੇਅਰ ਇਹਨਾਂ ਨੂੰ ਕਰਨੀ ਪੈਂਦੀ। ਜੇ ਕਰੋਗੇ ਤਾਂ ਰੁੱਖ ਪਲ ਜਾਣਗੇ, ਨਹੀਂ ਤਾਂ ਨਹੀਂ ਪਲਣਗੇ। ਇਸੇ ਲਈ ਇਹ ਧੀਆਂ ਪੁੱਤ।
ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਬੰਦੇ ਰੁੱਖਾਂ ਨੂੰ ਕਿਉਂ ਤੂੰ ਕੱਟਦਾ ਏਂ, ਜੇ ਕੱਟਦਾ ਏਂ ਤੇ ਸੋਚ ਦੋ ਲਾਉਣ ਦੇ ਲਈ। ਇਹਨਾਂ ਰੁੱਖਾਂ ਨੇ ਤੇਰੀ ਭੁੱਖ ਕੱਟੀ, ਬਣਿਆ ਬਾਲਣ ਚੁੱਲ੍ਹੇ ਵਿੱਚ ਡਾਹੁਣ ਦੇ ਲਈ। ਇਹਨਾਂ ਰੁੱਖਾਂ ਦੇ ਸੋਹਣਿਆ ਪਲੰਘ ਬਣਦੇ, ਸੋਹਣੀ ਤੇਰੇ ਲਈ ਸੇਜ ਵਿਛਾਉਣ ਦੇ ਲਈ। ਇਹਨਾਂ ਰੁੱਖਾਂ ਨੇ ਤੈਨੂੰ ਮੁਕਤ ਕਰਨਾ, ਤੁੱਲਿਆ ਜਿਨ੍ਹਾਂ ਨੂੰ ਤੂੰ ਮੁਕਾਉਣ ਦੇ ਲਈ। ਸੋ ਦੋਸਤੋ, ਰੁੱਖ ਹਮੇਸ਼ਾ ਹੀ ਸਾਨੂੰ ਜੀਵਨ ਦਿੰਦੇ ਨੇ। ਗੁਰਬਾਣੀ ਦਾ ਫਰਮਾਨ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਜਾਂ ਫਿਰ ਪਵਨ ਗੁਰੂ ਪਾਣੀ ਪਿਤਾ ਦਾ ਸਿਧਾਂਤ ਜਿਹੜਾ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਤੇ ਇਹੋ ਹੀ ਇਹਦੇ ਵਿੱਚੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਵਾਤਾਵਰਨ ਨੂੰ ਸੰਭਾਲਣ ਦੀ ਬਹੁਤ ਲੋੜ ਹੈ। ਅੱਜ ਇੱਕ ਐਸੇ ਸ਼ਖਸ ਨੂੰ ਤੁਹਾਨੂੰ ਮਿਲਾਵਾਂਗੇ ਜਿਹੜਾ ਇਸ ਵਾਤਾਵਰਨ ਨੂੰ ਸੋਹਣਾ ਹੀ ਨਹੀਂ ਬਣਾਉਂਦਾ, ਬਲਕਿ ਤੁਹਾਡੇ ਬੱਚਿਆਂ ਲਈ ਸਾਹ ਪੈਦਾ ਕਰ ਰਿਹਾ ਹੈ। ਮੇਰੇ ਨਾਲ ਹੈ ਵੀਰ ਮੰਗਲ ਸਿੰਘ ਜੀ। ਮੰਗਲ ਸਿੰਘ ਜੀ ਬੱਠੇ ਭੈਣੀ, ਹੈ ਨਾ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਮੰਗਲ ਸਿੰਘ ਦੇ ਨਾਲ ਆਪਾਂ ਗੱਲਬਾਤ ਕਰਾਉਂਦੇ ਆ। ਇਹ ਬੂਟੇ ਪਾਲਦੇ ਨੇ, ਕਿੱਥੋਂ ਕਿੱਥੋਂ ਬੂਟੇ ਲਿਆਉਂਦੇ ਨੇ, ਕਿੱਥੋਂ ਬੀਜ ਪੈਦਾ ਕਰਦੇ ਨੇ, ਕਿਵੇਂ ਪਾਲਦੇ ਨੇ, ਸਾਰੀ ਗੱਲਬਾਤ ਕਰਦੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਵੀਰ ਜੀ, ਤੁਹਾਨੂੰ ਪਹਿਲਾਂ ਸ਼ੌਂਕ ਦੱਸੋ ਵੀ ਇਹ ਸ਼ੌਂਕ ਕਿਵੇਂ ਪਿਆ ਤੁਹਾਨੂੰ ਬੂਟਿਆਂ ਦਾ?
ਸ਼ੌਂਕ ਵੇਖੋ, ਹਾਲਾਤਾਂ ਨੂੰ ਮੱਦੇਨਜ਼ਰ ਰੱਖ ਕੇ, ਕਿ ਉਹ ਹਾਲਾਤ ਹੀ ਇਹੋ ਜਿਹੇ ਬਣ ਚੁੱਕੇ ਆ ਅੱਜ ਦੇ ਯੁੱਗ, ਮਤਲਬ 21ਵੀਂ ਸਦੀ ਆ ਚੁੱਕੀ ਆ। ਜੀ। ਤੇ 20ਵੀਂ ਦੇ ਵਿੱਚ ਵੀ ਕਿਹੜੀ ਹਰਿਆਵਲ ਸੀ।
ਜੀ, ਜੀ।
ਤੇ 21 ਦੇ ਵਿੱਚ ਤੇ ਕਿੱਥੋਂ ਆ ਜਾਣੀ ਹੈ? ਬਿਲਕੁਲ। ਜੇ ਆਪਾਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਆਪਾਂ ਮਨ 'ਚ ਸੋਚ ਵੀ ਨਹੀਂ ਸਕਦੇ ਕਿ ਇੰਨਾ ਕੁਝ ਕਿਉਂ ਹੋ ਗਿਆ, ਇਹ ਸਾਡੀ ਵਜ੍ਹਾ ਕਰਕੇ ਹੋਇਆ। ਇਹ ਮਨੁੱਖ ਦੀ ਗਲਤੀ ਕਰਕੇ ਹੋਇਆ। ਤੇ ਜੇ ਮਨੁੱਖ ਚਾਹੇ ਤੇ ਇਹ ਸੁਧਾਰ ਸਕਦਾ। ਜਿਵੇਂ ਹੁਣ ਬਾਰਸ਼ਾਂ ਖਤਮ ਹੋ ਗਈਆਂ, ਸਾਉਣ ਦਾ ਮਹੀਨਾ, ਲੋਕੀ ਕਹਿੰਦੇ ਨਾ ਬੜਾ ਵਧੀਆ ਸਾਉਣ ਦਾ ਮਹੀਨਾ ਹੁੰਦਾ। ਬਿਲਕੁਲ। ਬਾਰਸ਼ਾਂ ਹੁੰਦੀਆਂ, ਮੀਂਹ ਪੈਂਦੀਆਂ, ਉਹ ਕਾਲੀਆਂ ਘਟਾਵਾਂ ਤੇ ਕਿਧਰੇ ਦਿਸਦੀਆਂ ਹੀ ਨਹੀਂ। ਜੇ ਆਉਂਦੀਆਂ ਤੇ ਲੰਘ ਜਾਂਦੀਆਂ, ਕਿਉਂਕਿ ਇੱਥੇ ਤੇ ਹਰਿਆਵਲ ਹੀ ਨਹੀਂ। ਬਿਲਕੁਲ।
ਰੁੱਖਾਂ ਦੇ ਵਿੱਚ ਇੱਕ ਸ਼ਕਤੀ ਹੁੰਦੀ ਆ, ਇਹੋ ਜਿਹੀ ਸ਼ਕਤੀ ਹੁੰਦੀ ਬੱਦਲਾਂ ਨੂੰ ਖਿੱਚਣ ਦੀ। ਜਦੋਂ ਰੁੱਖ ਦੀ ਹਰਿਆਵਲ ਹੀ ਇੰਨੀ ਹੋਊਗੀ, ਬੱਦਲ ਉੱਥੇ ਆਉਣਗੇ ਤੇ ਭਰਪੂਰ ਮਾਤਰਾ ਵਿੱਚ ਵਰ ਕੇ ਜਾਣਗੇ। ਬਿਲਕੁਲ। ਤੇ ਹੁਣ ਖਤਮ ਹੋ ਗਿਆ ਨਾ। ਬਸ ਇਹ ਚੀਜ਼ਾਂ ਕਿਉਂ ਹੋਈਆਂ? ਰੁੱਖਾਂ ਦੀ ਘਾਟ। ਤੇ ਇਸੇ ਕਰਕੇ ਰੁੱਖਾਂ ਲਾਉਣ ਦਾ ਜਿਹੜਾ ਪ੍ਰਣ ਹੈ ਮਨ 'ਚ ਕੀਤਾ ਹੋਇਆ ਵੀ ਰੁੱਖ ਲਾਓ, ਵੱਧ ਤੋਂ ਵੱਧ ਲਾਓ, ਇਹ ਤੇ ਸਾਡੇ ਜੀਵਨ ਦਾਤੇ, ਜੀਵਨ ਬਚਾਓ।
ਤੁਸੀਂ ਕਹਿ ਰਹੇ ਹੋ ਕਿ ਰੁੱਖ ਮੇਰੇ ਜਿਹੜੇ ਧੀਆਂ ਪੁੱਤਾਂ ਵਰਗੇ ਨੇ।
ਬਿਲਕੁਲ।
ਹੈ ਨਾ, ਤੁਸੀਂ ਗੱਲ ਕਰ ਰਹੇ ਸੀਗੇ।
ਬਿਲਕੁਲ।
ਤੇ ਕਿਵੇਂ ਧੀਆਂ ਪੁੱਤਾਂ ਵਾਂਗੂ ਕਿਵੇਂ ਮੰਨਦੇ ਇਹਨਾਂ ਨੂੰ?
ਵੇਖੋ ਜੀ, ਅੱਜ ਸਵੇਰ ਤੋਂ ਲੈ ਕੇ ਹੁਣ 2:30, 3 ਵੱਜ ਚੁੱਕੇ ਆ। ਹਾਂਜੀ। ਮੇਰਾ ਖਿਆਲ 8 ਵਜੇ ਤੋਂ ਲੈ ਕੇ ਇਹਨਾਂ ਦੀ ਪਰਵਰਿਸ਼ ਜਿਹੜੀ ਚੱਲਣ ਡਈ ਆ। ਹਾਂ। ਇਹਨਾਂ ਵਿੱਚ ਜੋ ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਨੂੰ ਕੀ ਕੀ ਪ੍ਰੋਬਲਮ ਹੈਗੀ, ਆਪਾਂ ਦੂਰ ਕਰਦੇ ਆ। ਇਦਾਂ ਹੀ ਤੇ ਬੱਚਿਆਂ ਨਾਲ ਕਰਦੇ।
ਬਿਲਕੁਲ ਕਰਦੇ।
ਇਦਾਂ ਹੀ ਬੱਚੇ ਪਾਲਦੇ ਆ।
ਬਿਲਕੁਲ।
ਤੇ ਉਹ ਉਸੇ ਤਰੀਕੇ ਨਾਲ ਜੋ ਕੇਅਰ ਉਹ ਬੱਚਿਆਂ ਦੀ ਕਰੀਦੀ, ਉਹੀ ਕੇਅਰ ਇਹਨਾਂ ਨੂੰ ਕਰਨੀ ਪੈਂਦੀ। ਜੇ ਕਰੋਗੇ ਤਾਂ ਰੁੱਖ ਪਲ ਜਾਣਗੇ, ਨਹੀਂ ਤਾਂ ਨਹੀਂ ਪਲਣਗੇ। ਇਸੇ ਲਈ ਇਹ ਧੀਆਂ ਪੁੱਤਾਂ
ਮੈਂ ਦੇਖ ਰਿਹਾ ਵੀ ਕੁਛ ਤੁਸਾਂ ਨੇ ਇਹਦੇ ਵਿੱਚ ਗਲਾਸ ਨੇ ਵੇਸਟੇਜ ਜਾਂ ਲਿਫਾਫੇ ਨੇ ਜਿਹੜੇ ਬੱਚੇ ਚਿਪਸ ਖਾਂਦੇ ਨੇ, ਸਰਫ ਵਾਲੇ ਪੈਕਟ ਨੇ।
ਬਿਲਕੁਲ।
ਇਹ ਸਾਰੇ ਤੁਸੀਂ ਕਿੱਥੋਂ ਇਕੱਠੇ ਕਰਦੇ ਹੋ ਤੇ ਬੀਜ ਕਿੱਥੋਂ ਲੈਂਦੇ ਹੋ, ਸਾਰੀ ਗੱਲਬਾਤ?
ਇੱਕ ਤੇ ਇਹ ਬੀਜ ਵੀ ਤੇ ਇਹ ਵੀ ਸੜਕਾਂ, ਗਲੀਆਂ, ਨਾਲੀਆਂ, ਕੂੜੇ ਢੇਰਾਂ ਚੋਂ ਲਿਫਾਫੇ ਇਕੱਠੇ ਕਰੀਦੇ ਆ। ਤੇ ਜਿਹੜੇ ਬੀਜ ਆ, ਉਹ ਵੀ ਸੜਕਾਂ ਤੋਂ, ਜਿਹੜੇ ਸਰਕਾਰ ਨੇ ਦਰਖਤ ਰੈਕਮੈਂਡ ਕੀਤੇ ਆ, ਉਹਨਾਂ ਨੇ ਬੀਜ ਹੀ, ਜਿਵੇਂ ਹੁਣ ਇਹ ਬੂਟਾ ਹੈ, ਇਹ ਹੈਗਾ ਵਾ ਸਰ੍ਹੀ ਜਾਤੀ ਦਾ। ਜੀ। ਇਹ ਸਰਕਾਰ ਜ਼ਿਆਦਾ ਤੋਂ ਜ਼ਿਆਦਾ ਇਹ ਸਰਕਾਰ ਲਾਉਂਦੀ ਆ। ਇਹ ਕਿਉਂ ਲਾਉਂਦੀ ਆ? ਇਹਨੂੰ ਪਾਣੀ ਦੀ ਘੱਟ ਲੋੜ ਪੈਂਦੀ ਆ।
ਘੱਟ ਲੋੜ ਹੁੰਦੀ।
ਇਹ ਘੱਟ, ਜਿਹੋ ਜਿਹਾ ਮਰਜ਼ੀ ਮੌਸਮ ਹੋਵੇ, ਉਹਦੇ ਵਿੱਚ ਵੀ ਚੱਲਦਾ। ਬਾਕੀ ਬੂਟੇ ਦੇਖੋ, ਅਜੇ ਪੁੰਗਰੇ ਨਹੀਂ, ਇਹ ਤੇ ਭਰਪੂਰ ਪੱਤੇ ਆ ਚੁੱਕੇ ਆ ਇਸ ਟਾਈਮ ਦੇ ਵਿੱਚ। ਇਸ ਲਈ ਇਹ ਜਿਹੜੇ ਬੀਜ ਆ ਸੜਕਾਂ ਤੋਂ ਕਿਉਂ ਲਿਆਈਦੇ ਆ ਕਿ ਉਹ ਚੀਜ਼ ਹੀ ਇਹੋ ਜਿਹੀ ਆ ਕਿ ਉਹਨਾਂ ਨੂੰ ਹਾੜ, ਸਿਆਲ, ਗਰਮੀ, ਬਹੁਤਾ ਜਿਹੜਾ ਮੌਸਮ ਦਾ ਪ੍ਰਭਾਵ ਇੰਨਾ ਜ਼ਿਆਦਾ ਨਹੀਂ ਪੈਂਦਾ, ਹਰ ਮੌਸਮ ਦੇ ਵਿੱਚ ਵੀ ਚੱਲਦੇ ਆ। ਇਸ ਕਰਕੇ ਇਹ ਬੂਟੇ ਨੂੰ ਜ਼ਿਆਦਾ ਮੈਂ ਰੈਕਮੈਂਡ ਕਰਦਾ। ਤੇ ਜਿਹੜੇ ਹੁਣ ਸੜਕਾਂ, ਗਲੀਆਂ, ਨਾਲੀਆਂ ਤੋਂ ਜਿਹੜੇ ਲਿਫਾਫੇ ਇਕੱਠੇ ਕਰਨੇ, ਜੇ ਤੇ ਬੰਦੇ ਕੋਲ ਸਮਰੱਥਾ ਹੋਵੇ ਤੇ ਬਾਜ਼ਾਰੋਂ ਖਰੀਦ ਲਿਆਵੇ। ਹਾਂ। ਤੇ ਜੇ ਸਮਰੱਥਾ ਹੀ ਨਹੀਂ ਤੇ ਖਰੀਦੂ ਕਿੱਥੋਂ? ਜੇ ਖਰੀਦ ਨਹੀਂ ਸਕਦਾ, ਹੁਣ ਛੱਡੋ ਪਰਾਂ, ਇਹ ਕੰਮ ਮੈਥੋਂ ਨਹੀਂ ਹੋਣਾ। ਪਰ ਜਿਹੜੀ ਸੇਵਾ ਅੰਦਰ ਜਿਹੜੀ
ਜਨੂੰਨ ਜਿਹੜਾ ਅੰਦਰਲਾ, ਉਹ ਕਿੱਧਰ ਜਾਵੇ?
ਉਹ ਕਿੱਧਰ ਜਾਊਗਾ ਫਿਰ? ਜੇ ਉਹਨੂੰ ਪੂਰਾ ਕਰਨ ਵਾਸਤੇ ਫਿਰ ਇਹ ਕੁਝ ਕਰਨਾ ਪੈਂਦਾ।
ਕਿੱਥੋਂ ਕਿੱਥੋਂ ਲਿਆਉਂਦੇ ਲਿਫਾਫੇ ਇਕੱਠੇ?
ਜਿੱਥੇ ਮਿਲ ਜਾਣ।
ਜਿੱਥੋਂ ਮਿਲ ਜਾਣ।
ਜਿੱਥੋਂ ਮਿਲ ਜਾਣ, ਬਸ ਜਿੱਥੇ ਕੰਮ ਦੀ ਚੀਜ਼ ਮਿਲੀ ਵੀ ਇਹ 'ਚ ਮੈਂ ਬੂਟਾ ਲਾਊਂਗਾ ਤੇ ਇਹ 'ਚ ਬੂਟਾ ਜਿਹੜਾ, ਬੂਟਾ ਜਨਮ ਲੈ ਸਕਦਾ, ਵਧੀਆ ਚੀਜ਼ ਹੈ, ਮਿੱਟੀ ਪਾ ਕੇ ਤੇ ਇਹਨੂੰ ਚੁੱਕ ਲਓ।
ਅੱਛਾ, ਤੁਹਾਡਾ ਏਰੀਆ ਕਿੰਨਾ ਕੁ, ਕਿੰਨੇ ਕੁ ਏਰੀਆ ਜਾਂਦੇ ਹੋ ਤੇ ਕਿਸ ਤਰ੍ਹਾਂ ਜਾਂਦੇ ਹੋ?
ਸਾਈਕਲ ਤੇ 20-25 ਕਿਲੋਮੀਟਰ ਦੇ ਘੇਰੇ ਵਿੱਚ ਬੂਟੇ ਸਾਈਕਲ ਤੇ ਲੈ ਕੇ ਜਾਣਾ, ਸਾਈਕਲ ਤੇ ਹੀ ਲਾ ਕੇ ਆਉਣੇ, ਸਾਈਕਲ ਤੇ ਪਾਲਣ ਪੋਸ਼ਣ ਤੇ ਮਿੱਟੀ ਵੀ ਸਾਈਕਲ ਤੇ। ਸਾਰਾ ਕੁਛ।
ਇਹ ਸਾਰਾ ਕੁਛ ਸਾਈਕਲ ਤੇ?
ਸਾਰਾ ਕੁਛ।
ਤੇ ਥੱਕਦੇ ਨਹੀਂ?
ਇਹ ਹੋ ਚੁੱਕਿਆ ਹੁਣ, ਇੰਨਾ ਕੁ ਤੇ ਪੱਕ ਚੁੱਕਿਆ, ਇੰਨਾ ਕੁ ਸਫ਼ਰ ਜਿਹੜਾ ਨਾ ਡੇਲੀ ਦਾ, ਇੰਨਾ ਕੁ ਕਰਨਾ ਹੀ ਕਰਨਾ।
ਵਾਹ। ਮੈਂ ਸੁਣਿਆ ਵੀ ਤੁਸੀਂ ਬੂਟੇ ਲਾ ਕੇ ਹੀ ਨਹੀਂ ਆਉਂਦੇ, ਫਿਰ ਉਹਨਾਂ ਨੂੰ ਪਾਲਣ ਵੀ ਜਾਂਦੇ ਹੋ, ਗੇੜਾ ਮਾਰਨ ਵੀ ਜਾਂਦੇ ਹੋ ਵੀ ਮੇਰਾ ਬੂਟਾ ਸੁੱਕ ਤੇ ਨਹੀਂ ਗਿਆ, ਉਹਨੂੰ ਪਾਣੀ ਦੀ ਲੋੜ ਤੇ ਨਹੀਂ, ਜਾਂ ਉਹਨੂੰ ਕੋਈ ਗੋਡੀ ਦੀ ਲੋੜ ਤੇ ਨਹੀਂ।
ਬਿਲਕੁਲ, ਕਿੱਡੀ ਮੁਸ਼ਕਲ ਨਾਲ ਬੂਟਾ ਤਿਆਰ ਕੀਤਾ ਹੈ। ਬਿਲਕੁਲ। ਜੇ ਆਪਾਂ ਮਿੱਟੀ ਦੇ ਵਿੱਚ ਲਾ ਦਿੱਤਾ, ਇਹਨੂੰ ਪਾਣੀ ਨਾ ਪਾਇਆ, ਤੇ ਇਹ ਬੂਟਾ ਬੂਟਾ ਨਹੀਂ ਰਹੇਗਾ। ਇਹ ਸੁੱਕ ਸੜ ਜਾਊਗਾ। ਜੇ ਸੁੱਕ ਸੜ ਜਾਊਗਾ ਤੇ ਤੁਹਾਨੂੰ ਤਿਆਰ ਕਰਨ ਦਾ ਕੋਈ ਤੁਹਾਡਾ ਫਾਇਦਾ ਹੀ ਨਹੀਂਗਾ। ਤੁਹਾਨੂੰ ਕੋਈ ਅਧਿਕਾਰ ਨਹੀਂ ਇਹਨੂੰ ਤਿਆਰ ਕਰਕੇ ਛੱਡ ਦੇਣਾ ਲਾਵਾਰਸ।
ਬਿਲਕੁਲ, ਵਾਹ।
ਜੇ ਤੁਸੀਂ ਇਹਦੇ ਵਾਰਸ ਨਹੀਂ ਬਣਨਾ, ਤੁਹਾਨੂੰ ਕੋਈ ਅਧਿਕਾਰ ਨਹੀਂ। ਇਸ ਲਈ ਇਹਦੇ ਵਾਰਸ ਬਣੋ, ਜੇ ਲਾਉਣੇ ਤੇ ਪਾਲਣ ਵੀ ਜਾਓ।
ਕਿਹੜੇ ਕਿਹੜੇ ਬੂਟੇ ਹੁਣ ਤਿਆਰ ਆ ਆਪਣੇ ਕੋਲ, ਜਿਹੜੇ ਜੇ ਕਿਸੇ ਨੂੰ ਚਾਹੀਦੇ ਹੋਣ ਤੇ?
ਹਾਂ, ਪਿੱਪਲ, ਬੋਹੜ, ਧਰੇਕ, ਜਾਮਨ, ਅੰਬ, ਤੂਤ, ਟਾਹਲੀ, ਸੁਖਚੈਨ, ਅਰਜਨ, ਸੁਹੰਜਣਾ, ਮਤਲਬ ਸਾਰੇ ਟੋਟਲ ਹੀ ਹੁੰਦੇ ਆ। ਤੇ ਤੁਹਾਨੂੰ ਪਿੱਪਲ ਬੋਹੜ ਦੀ ਇੱਕ ਛੋਟੀ ਜਿਹੀ ਗੱਲ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਦੱਸ ਦੇਣਾ। ਜਿਹੜਾ ਬੋਹੜ ਇਹ ਆਪ ਨਹੀਂ ਤਿਆਰ ਕੀਤਾ ਜਾਂਦਾ।
ਜੀ ਜੀ।
ਨਾ ਪਿੱਪਲ। ਜਿੱਥੇ ਪੰਛੀਆਂ ਨੂੰ ਕੁਦਰਤ ਨੇ ਇੰਨਾ ਕੁ ਜਿਹੜਾ ਨਾ, ਪਰਮੇਸ਼ਰ ਦੀ ਕਿਰਪਾ ਪੰਛੀਆਂ ਤੇ, ਉਹ ਸਾਬਤੀ ਦੀਆਂ ਗੋਹਲਾਂ ਖਾਂਦੇ ਆ। ਤੂਤ ਹੋਵੇ, ਤੂਤ ਦੀਆਂ ਵੀ ਖਾਂਦੇ ਆ। ਬਿਲਕੁਲ। ਨਿੰਮ ਹੋਵੇ, ਨਿੰਮ ਦੀ ਨਿਮੋਲੀ ਸਬੂਤੀ ਖਾ ਲੈਂਦੇ ਆ। ਪਿੱਪਲ ਬੋਹੜ ਦੀ ਗੋਹਲ ਖਾ ਲੈਂਦੇ ਆ। ਉੜਦੇ ਉੜਦੇ ਵਿੱਠ ਮਾਰਦੇ, ਜਿੱਥੇ ਵਿੱਠ ਮਾਰਤੀ, ਉੱਥੇ ਹੀ ਇਹ ਵਿੱਥਾਂ ਗੁੱਠਾਂ 'ਚ ਪਿੱਪਲ ਬੋਹੜ ਉੱਗ ਜਾਂਦੇ ਆ। 2-3 ਇੰਚੀ ਜਿੱਥੇ ਮੈਂ ਵੇਖਿਆ, ਉੱਥੋਂ ਮੈਂ ਕੱਢ ਕੇ ਲਿਆਉਣਾ ਹੁੰਦਾ। ਫਿਰ ਇਹਨੂੰ 4-5 ਫੁੱਟ ਦੀ ਹਾਈਟ ਕਰਕੇ ਫਿਰ ਲਾਉਣਾ। ਤੇ ਜੇ ਹੁਣ ਇੱਕ ਜਾਨਵਰ ਜਿਹੜੇ ਆ ਨਾ, ਫਲ ਤੇ ਖਾ ਲੈਂਦੇ ਆ, ਦੂਰ ਉੜਦੇ ਉੜਦੇ ਜਾ ਕੇ ਕਿਸੇ ਖੇਤਾਂ ਵਿੱਚ ਵੀ ਜੇ ਉਹਨਾਂ ਨੇ ਵਿੱਠ ਮਾਰਤੀ, ਉੱਥੇ ਵੀ ਉੱਗਦਾ। ਜੇ ਉਹ ਇੰਨਾ ਕਰ ਸਕਦਾ, ਇਨਸਾਨ ਕਿਉਂ ਨਹੀਂ?
ਬਿਲਕੁਲ। ਇੱਕ ਚੀਜ਼ ਹੋਰ ਹੈ ਵੀ ਪਰਿਵਾਰ ਵਾਲੇ ਕਿੰਨਾ ਕੁ ਸਾਥ ਦਿੰਦੇ? ਕਿਉਂਕਿ ਮੈਂ ਵੇਖ ਰਿਹਾ ਵੀ ਘਰ ਦੇ ਵਿੱਚ ਬਹੁਤਾ ਫਾਈਨੈਂਸ਼ੀਅਲੀ ਵੀ ਤੁਸੀਂ ਮਜ਼ਬੂਤ ਨਹੀਂ ਹੈਗੇ, ਹੈ ਨਾ? ਤੇ ਘਰ ਦੇ ਕਹਿੰਦੇ ਨੇ ਵੀ ਕੋਈ ਕੰਮ ਕੁੰਮ ਕਰ, ਤੂੰ ਇਹ ਕਿਹੜੇ ਕੰਮ 'ਚ ਪੈ
ਨਹੀਂ, ਉਹਨਾਂ ਕਦੀ ਇਸ ਤਰ੍ਹਾਂ ਦਾ ਸਵਾਲ ਕੀਤਾ ਹੀ ਨਹੀਂਗਾ। ਵੀ ਉਹਨਾਂ ਨੇ ਕਦੀ ਮੇਰੇ ਰਾਹ ਦੇ ਵਿੱਚ ਉਹਨਾਂ ਨੇ ਰੁਕਾਵਟ ਨਹੀਂ ਪਾਈ ਵੀ ਚੱਲ ਜੇ ਲੱਗੇ ਆ ਤੇ ਚੱਲ ਕੋਈ ਗੱਲ ਨਹੀਂ। ਜਦੋਂ ਕਿਤੇ ਕੰਮ ਹੁੰਦਾ, ਮੈਨੂੰ ਕੰਮ ਮਿਲ ਜਾਂਦਾ, ਫਿਰ ਤੇ ਕੰਮ ਵੱਲ ਹੀ ਜਾਈਦਾ। ਜਦੋਂ ਕੰਮ ਨਹੀਂ ਹੁੰਦਾ ਤੇ ਫਿਰ ਇੱਧਰ ਹੀ ਲੱਗਿਆ ਰਹੀਦਾ। ਇਹ ਚੀਜ਼ ਆ। ਤੇ ਉਹਨਾਂ ਕਦੀ ਰੁਕਾਵਟ ਨਹੀਂ ਪਾਈ ਕਿ ਜੇ ਹੁਣ ਘਰ ਵਿਹਲੇ ਵੀ ਆਪਾਂ ਬਵਾਂਗੇ ਤੇ ਕਿਹੜਾ ਵੱਡੇ ਹੋ ਜਾਣਾ।
ਬੇਟਾ ਵੱਡੇ ਹੋ ਜਾਣਾ।
ਤੇ ਜੇ ਕੋਈ ਕੰਮ ਧੰਦੇ 'ਚ ਮਨ ਫਿਰ ਰੁੱਝਾ ਰਹੂਗਾ। ਇਹ ਚੀਜ਼ ਆ। ਤੇ ਇਸ ਲਈ ਮਤਲਬ ਉਹਨਾਂ ਦਾ ਅਜੇ ਤੱਕ ਕੋਈ ਵੀ ਇਹਦੇ ਵਿੱਚ ਕੋਈ ਵੀ ਰੁਕਾਵਟ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਬਿਲਕੁਲ, ਬਿਲਕੁਲ।
ਜ਼ਿਆਦਾ ਸਮਾਂ ਤੁਸੀਂ ਇਹਨਾਂ ਨੂੰ ਦਿੰਦੇ ਜੇ, ਹੈ ਨਾ? ਤੇ ਫਿਰ ਕਮਾਈ ਦਾ ਸਾਧਨ ਕੀ ਤੁਹਾਡਾ?
ਕਮਾਈ ਦਾ ਸਾਧਨ ਕੋਈ ਨਹੀਂ ਹੈਗਾ। ਤੇ ਵਾਈਫ ਹੈਂਡੀਕੈਪਟ ਆ, ਉਹ ਮਸ਼ੀਨ ਚਲਾ ਕੇ ਜਿਹੜਾ ਮਸ਼ੀਨ ਤੋਂ ਜਿਹੜਾ ਟਾਈਮ ਪਾਸ ਜਿਹੜਾ ਹੁੰਦਾ। ਤੇ ਬੇਟਾ ਜਿਹੜਾ ਫਰਿੱਜ, ਏਸੀ, ਆਰਓ ਫਿਲਟਰ ਦੀ ਜਿਹੜੀ ਆ ਟ੍ਰੇਨਿੰਗ ਉਹ ਲੈ ਰਿਹਾ।
ਲੈ ਰਿਹਾ।
ਹਾਂਜੀ।
ਤੇ ਕੋਈ ਜਿਹੜੇ ਤੁਹਾਡੇ ਤੋਂ ਬੂਟੇ ਲੈ ਜਾਂਦੇ ਆ ਜਾਂ ਜਿੱਥੇ ਤੁਸੀਂ ਲਾ ਕੇ ਆਉਂਦੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀ, ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ, ਉਹਨਾਂ ਵੱਲੋਂ ਕੋਈ ਪੈਸਾ ਧੇਲਾ, ਕੋਈ ਮਾਨ ਸਨਮਾਨ ਨਹੀਂ ਮਿਲਦਾ?
ਨਹੀਂ, ਕੋਈ ਮਾਨ ਸਨਮਾਨ ਨਹੀਂ। ਕੋਈ ਵੀ ਮਾਨ ਸਨਮਾਨ ਨਹੀਂ ਹੈ। ਜੇ ਕੋਈ ਫਰਜ਼ ਕੀਤਾ ਕਿਸੇ ਨੇ ਫੋਨ ਕੀਤਾ ਬੂਟਾ ਚਾਹੀਦਾ, ਤੇ ਮੈਂ ਕਿਹਾ ਹੈਗੇ ਆ। ਮੈਂ ਜਦੋਂ ਉਹਨਾਂ ਮੈਨੂੰ ਤਾਂ ਹੀ ਫੋਨ ਕਰਨਾ ਕਿਉਂਕਿ ਮੈਂ ਪਹਿਲੋਂ ਦੱਸਿਆ ਕਿ ਹਰ ਇੱਕ ਨੂੰ ਸੱਜਣਾ ਮਿੱਤਰ ਜੋ ਮੇਰਾ ਏਰੀਆ ਵਿੱਚ ਜਿੰਨੇ ਮੇਰੇ ਰਿਲੇਟਿਵ, ਜਿੰਨੇ ਸੱਜਣ ਮਿੱਤਰ ਹੈਗੇ, ਉਹਨਾਂ ਨੂੰ ਪਤਾ ਮੰਗਲ ਸਿੰਘ ਬੂਟੇ ਫ੍ਰੀ ਦਿੰਦਾ। ਉਹਨਾਂ ਫੋਨ ਹੀ ਕਰਨਾ ਵੀ ਉੱਥੋਂ ਬੂਟੇ ਲੈ ਆਉਂਦੇ ਆ।
ਵਾਹ ਵਾਹ।
ਹੋਰ ਕਿਤੇ ਜਾਵਾਂਗੇ ਤੇ ਮੁੱਲ ਮਿਲਣੇ ਆ। ਤੇ ਸਿਰਫ ਉਹ ਆਸ ਰੱਖ ਕੇ ਆਉਂਦੇ ਵੀ ਬੂਟੇ ਉੱਥੋਂ ਫ੍ਰੀ ਮਿਲਦੇ ਆ।
ਤੇ ਫਿਰ ਮੈਂ ਜਦੋਂ ਆ ਗਏ ਤੇ ਮੈਂ ਪੈਸੇ ਮੰਗੂੰਗਾ, ਫਿਰ ਗੱਲ ਚੰਗੀ ਨਹੀਂ ਲੱਗਣੀ, ਫਿਰ ਉਹਨਾਂ ਉੱਥੋਂ ਮੁੜ ਜਾਣਾ। ਤੇ ਮੈਂ ਜਵਾਬ ਤਾਂ ਨਹੀਂ ਦੇ ਸਕਦਾ ਵੀ ਹੋ ਸਕਦਾ ਅਗਲਾ ਇੱਛਾ ਕਰਕੇ ਆਇਆ, ਦੋ ਹੀ ਬੂਟੇ ਲਾਊ, ਦੋ ਹੀ ਪਾਲੂਗਾ, ਵਾਧਾ ਹੋ ਜਾਊਗਾ।
ਮਨ 'ਚ ਇਹ ਗੱਲ ਆਉਂਦੀ ਨਹੀਂ ਵੀ ਮੈਂ ਯਾਰ ਇੰਨੀ ਮਿਹਨਤ ਕਰਦਾ, ਰੂੜੀਆਂ 'ਚ ਹੱਥ ਮਾਰਦਾ ਹਾਂ, ਜੂਠੇ ਲੋਕਾਂ ਦੇ ਭਾਂਡੇ ਜੇ ਆਹ ਪਲਾਸਟਿਕ ਦੇ ਚੁੱਕ ਕੇ ਲਿਆਉਂਦਾ, ਤੇ ਲੋਕ ਬੂਟਾ ਲੈ ਕੇ ਤੁਰ ਜਾਂਦੇ ਆ, ਕੋਈ ਮਾਨ ਸਨਮਾਨ, ਕੋਈ thank you ਤੱਕ ਨਹੀਂ ਕਹਿੰਦਾ?
<laughs> ਨਹੀਂ, ਚਲੋ, ਇੰਨਾ ਕੁ ਚਲੋ ਕਹਿ ਵੀ ਦੇਣਗੇ ਬੇਸ਼ੱਕ, ਕੋਈ ਗੱਲ ਨਹੀਂ ਆ। ਬਾਕੀ ਨਹੀਂ, ਮੇਰੇ ਮਨ 'ਚ ਨਹੀਂ ਕੋਈ ਸ਼ੰਕਾ, ਮੈਨੂੰ ਤੇ ਇੱਕੋ ਹੀ ਖੁਸ਼ੀ ਆ ਵੀ ਇਹ ਬੂਟੇ ਲਾ ਕੇ ਤੇ ਪਾਲ ਦੇਣ।
ਪਾਲ ਦੇਣ।
ਇਹੀ ਆ ਜੀ। ਵੀ ਜੇ ਕੁਝ ਮੈਂ ਜਿਹੜਾ ਕੰਮ ਕਰਨ ਡਿਆ, ਮੇਰੇ ਕੰਮ ਦੇ ਵਿੱਚ ਹੋਰ ਵਾਧਾ ਹੋ ਜੂ।
ਇੱਕ ਤੁਹਾਡੇ ਜੇ ਕੰਮ ਵਿੱਚ ਵਾਧਾ, ਤੁਸੀਂ ਕਿਸ ਤਰ੍ਹਾਂ ਵਾਧਾ ਹੋ ਸਕਦਾ ਤੁਹਾਡੇ ਕੰਮ 'ਚ? ਕੋਈ ਸਰਕਾਰ ਤੁਹਾਡੀ ਬਾਂਹ ਫੜੇ ਜਾਂ ਕੋਈ NRI ਵੀਰ ਕਿਸ ਤਰ੍ਹਾਂ ਦੀ ਤੁਹਾਡੀ ਮਦਦ ਕਰਨ?
ਵੇਖੋ ਜੀ, ਮੈਨੂੰ ਤੇ ਇਹ ਆ ਵੀ ਮੇਰੀ ਸਪੋਰਟ ਕਰਨ ਸੱਜਣ ਮਿੱਤਰ ਭੈਣ ਭਰਾ ਜਿਹੜੇ ਆਰਥਿਕ ਕੋਈ ਫੰਡ ਦੇ ਜ਼ਰੀਏ ਜੇ ਮੈਨੂੰ ਸਪੋਰਟ ਕਰਦੇ, ਕੋਈ ਨਰਸਰੀ ਚੰਗੀ ਬਣ ਜੂ ਤੇ ਉੱਥੇ ਆਪਾਂ ਜ਼ਿਆਦਾ ਕੰਮ ਕਰ ਸਕਦੇ ਆ। ਤੇ ਜ਼ਿਆਦਾ ਕੰਮ ਕਰਨ ਦੇ ਨਾਲ ਨਾਲ ਕੋਈ ਜਿਹੜੇ ਘਰ ਦੇ ਹਾਲਾਤ, ਕੋਈ ਥੋੜ੍ਹਾ ਬਹੁਤਾ ਘਰ ਦੇ ਵਿੱਚ ਵੀ ਸਹਿਯੋਗ ਕਰੀ ਜਾਣ ਤੇ ਮੇਰਾ ਘਰ ਚੱਲੀ ਜਾਵੇ ਤੇ ਮੈਂ ਪੂਰਾ ਅੱਗੇ ਸਮਰਪਿਤ ਹਾਂ ਤੇ ਹੋ ਸਕਦਾ ਹੋਰ ਵੀ ਮੈਂ ਇਹਨੂੰ ਕੋਈ ਸਮਾਂ ਹੋਰ ਵੀ ਵੱਧ ਜੇ।
ਤੇ ਉਸ ਤਰ੍ਹਾਂ ਤੁਸੀਂ ਕਾਰੋਬਾਰ ਕੀ ਕਰਦੇ ਹੋ ਰੋਜੀ ਰੋਟੀ ਵਾਸਤੇ?
ਲੱਕੜ ਦਾ ਟੁੱਟ ਭੱਜ ਰਿਪੇਅਰ ਦਾ ਕੰਮ ਹੈ।
ਲੱਕੜ ਦਾ ਕੰਮ।
ਹਾਂਜੀ।
ਇੱਕ ਨਾ ਆਪਣਾ ਮੋਬਾਈਲ ਨੰਬਰ ਬੋਲ ਦਿਓ, ਜਿਹੜੇ ਕੋਈ ਕਿਸੇ ਨੇ ਤੁਹਾਨੂੰ ਬੂਟਾ ਚਾਹੀਦਾ ਹੋਵੇ ਜਾਂ ਬੂਟੇ ਪ੍ਰਤੀ ਕੋਈ ਸਵਾਲ ਜਵਾਬ ਹੋਵੇ ਜਾਂ ਕੋਈ ਬੰਦਾ ਤੁਹਾਡਾ ਕੋਈ ਮਦਦ ਕਰਨੀ ਚਾਹੁੰਦਾ ਹੋਵੇ ਨਰਸਰੀ ਵਾਸਤੇ ਤੁਹਾਨੂੰ।
ਜੀ। ਮੇਰਾ ਨੰਬਰ ਹੈਗਾ, WhatsApp number ਹੈਗਾ 6239516293।
ਦੁਬਾਰਾ ਬੋਲ ਦਿਓ।
6239516293।
ਅਖੀਰ ਵਿੱਚ ਉਹਨਾਂ ਲੋਕਾਂ ਨੂੰ ਮੈਸੇਜ ਜਿਹੜੇ ਰੁੱਖਾਂ ਨੂੰ ਐਵੇਂ ਕੱਟ ਵੱਢ ਸੁੱਟ ਦਿੰਦੇ ਨੇ ਜਾਂ ਅੱਗ ਲਾ ਦਿੰਦੇ ਨੇ।
ਵੇਖੋ ਜੀ, ਮੈਂ ਤੇ ਇੱਕ ਹੀ ਗੱਲ ਕਹਿਣੀ ਚਾਹੁੰਦਾ ਜੀ ਕਿ ਇਹਨਾਂ ਤੋਂ ਬਿਨਾਂ ਗਤੀ ਨਹੀਂ ਜੀ ਹੋਣੀ। ਜੇ ਉੱਥੇ ਲੈ ਗਏ ਨਾ, ਜਿੱਥੇ ਮਰਲਾ ਅੱਧਾ ਮਰਲਾ ਜਗ੍ਹਾ ਮਿਲਣੀ ਹੈ ਨਾ, ਆਖਰੀ ਇਹਨਾਂ ਲੱਕੜਾਂ ਨੇ ਸਾਡੀ ਗਤੀ ਕਰਨੀ ਹੈ। ਬਿਲਕੁਲ। ਉਹ ਵੀ ਇਸੇ ਰੁੱਖ ਤੋਂ ਹੀ ਮਿਲਦੀਆਂ।
ਸਹੀ ਹੈ।
ਆਖਰੀ ਸਮਾਂ ਵੀ ਇਹਨਾਂ ਦੇ ਨਾਲ ਹੀ ਸਾਡਾ ਜਿਹੜਾ ਨਾ, ਬਿਲਕੁਲ, ਉਹ ਇਹਨਾਂ ਨੇ ਸੰਭਾਲਣਾ। ਤੇ ਇਸ ਕਰਕੇ ਜੇ ਲੱਗੇ ਆ ਤੇ ਉਹਨਾਂ ਦੀ ਕੇਅਰ ਕਰੋ, ਜੇ ਕੋਈ ਲਾਉਂਦਾ ਉਹਦੀ ਸਪੋਰਟ ਕਰੋ ਤੇ ਪੁੱਟੋ ਨਾ।
ਪੁੱਟੋ ਨਾ।
ਡੰਗਰਾਂ ਨੂੰ ਨਾ ਖਵਾਓ। ਇਹ ਮੇਰੀ ਰਿਕੁਐਸਟ ਆ ਵੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਲੱਗੇ ਆ ਤੇ ਤੁਸੀਂ ਵੀ ਮੇਰਾ ਸਹਿਯੋਗ ਕਰੋ ਵੀ ਹੋ ਸਕਦਾ ਜੇ ਪਾਣੀ ਨਹੀਂ ਪਾਉਣ ਜੋਗੇ ਤੇ ਪੁੱਟਣ ਦਾ ਵੀ ਤੁਹਾਨੂੰ ਕੋਈ ਅਧਿਕਾਰ ਨਹੀਂ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਵੀਰ ਮੰਗਲ ਸਿੰਘ ਜੀ, ਜੋ ਵਾਤਾਵਰਨ ਪ੍ਰੇਮੀ ਨੇ ਤੇ ਬਹੁਤ ਸਾਰੇ ਬੂਟੇ ਲਗਾ ਚੁੱਕੇ ਨੇ ਹੁਣ ਤੱਕ। ਜਿੰਨਾ ਵੀ ਇਹਨਾਂ ਜੀਵਨ ਹੈ, 10 ਤੋਂ 15 ਹਜ਼ਾਰ ਬੂਟੇ ਜਿਹੜੇ ਇਹਨਾਂ ਨੇ ਲਾਏ ਵੀ ਨੇ ਤੇ ਪਾਲੇ ਵੀ ਨੇ। ਘਰ ਉੱਥੇ ਜਾ ਕੇ ਗੇੜਾ ਮਾਰਦੇ ਨੇ ਕਿ ਮੇਰੇ ਬੂਟੇ ਨੂੰ ਕਿਸੇ ਦੀ ਲੋੜ ਤਾਂ ਨਹੀਂ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਖਾਦ ਦੀ, ਗੋਡੀ ਦੀ, ਪਾਣੀ ਦੀ। ਤੇ ਸਾਈਕਲ ਤੇ ਜਾਂਦੇ ਨੇ ਤੇ ਸਾਈਕਲ ਇਹਨਾਂ ਦਾ ਸਾਥੀ ਹੈ। ਆਪਣੇ ਸਾਈਕਲ ਤੇ ਆਪਣੇ ਏਰੀਏ 'ਚ ਘੁੰਮਦੇ ਨੇ, ਜਿੱਥੇ ਜਗ੍ਹਾ ਮਿਲਦੀ ਉੱਥੇ ਬੂਟੇ ਲਾ ਕੇ ਆਉਂਦੇ ਨੇ। ਯਾਰ ਜ਼ਰੂਰ ਜ਼ਰੂਰ ਸਪੋਰਟ ਕਰਿਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹ ਮੰਗਲ ਦੀ ਆਵਾਜ਼ ਹੋਰ ਵੀ ਲੋਕਾਂ ਤੱਕ ਜਾਵੇ ਕਿ ਆਓ ਵਾਤਾਵਰਨ ਨੂੰ ਸੰਭਾਲਣ ਦੀ ਕੋਸ਼ਿਸ਼ ਕਰੀਏ, ਆਪਣੀ ਧਰਤੀ ਨੂੰ ਹਰਿਆ ਭਰਿਆ ਬਣਾਈਏ, ਰੁੱਖ ਲਗਾਓ, ਜੀਵਨ ਬਚਾਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।